ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਜੀ ਛੋਟੇ ਦੀ ਕੰਪਨੀ, ਪਰ ਯਾਰ ਸੈਕਿੰਡ ਡੇ ਫੇਰ ਆਣਾ ਪੈ ਗਿਆ ਵਾ। ਆਹ ਖੜੀ ਹੈ ਗੱਡੀ ਮੂਹਰੇ, ਤੇ ਹੁਣ ਉੱਪਰੋਂ ਬੁਲਾਉਂਦੇ ਹਾਂ ਛੋਟੇ ਨੂੰ ਤੇ ਚੱਲਦੇ ਜੀ ਗੱਡੀ ਲੈ ਕੇ ਫਟਾਫਟ ਆਪਣੀ ਵਾਪਸ।
ਢਾਈ ਸਾਲ ਦੀ ਮਿਹਨਤ ਹੋ ਗਈ ਉਰਾ ਤੇ ਲੋਕ ਕਾਫੀ ਜੁੜ ਗਏ ਹੋਏ ਨੇ। ਹੁਣ ਬਸਤੀ ਦਾਨਸ਼ਮੰਦਾ ਦੇ ਲੋਕ, ਬਸਤੀ ਸ਼ੇਖ ਦੇ ਲੋਕ, ਕਿਆ ਕਹਿੰਦੇ ਬਬਰੀ ਚੌਂਕ ਵਾਲੇ ਦੇ ਲੋਕ ਸਾਰੇ ਜੁੜੇ ਹੋਏ ਆ ਬਾਈ, ਇਸ ਕਰਕੇ।
ਪਾਪਾ, ਪਾਪਾ, ਪਾਪਾ ਬੋਲੋ। ਦਿਵਜੋਤ ਹਾਂਜੀ ਹਾਂ ਹਾਂ।
ਪਾਪਾ।
ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਕਿ ਸਭ ਚੜ੍ਹਦੀ ਕਲਾ 'ਚ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ, ਇੱਕ ਨਵੀਂ ਵੀਡੀਓ ਨਾਲ। ਮੈਂ ਤੁਹਾਡਾ ਦੋਸਤ PiaraSingh, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਜੀ। ਦਿਨ ਦੀ ਸ਼ੁਰੂਆਤ ਹੋ ਚੁੱਕੀ, ਸਵੇਰ ਦੇ ਤਕਰੀਬਨ ਦਸ ਵੱਜ ਕੇ ਪੰਤਾਲੀ ਮਿੰਟ ਹੋ ਚੁੱਕੇ ਨੇ ਜੀ, ਗਿਆਰਾਂ ਵਜਣ ਵਾਲੇ ਆ। ਅੱਜ ਆਪਾਂ ਹਾਲੇ ਤੱਕ ਕੋਈ ਕੰਮ ਨਹੀਂ ਕੀਤਾ, ਨਾ ਆਪਾਂ ਭਟੂਰੇ ਲੈ ਕੇ ਆਏ ਆ ਜੀ ਤੇ ਨਾ ਹੀ ਆਪਾਂ ਆਪਣੇ ਕੋਲ ਗੱਡੀ ਹੈਗੀ ਹੈ। ਗੱਡੀ ਕੱਲ੍ਹ ਦੀ ਛੋਟਾ ਲੈ ਕੇ ਗਿਆ ਹੈ, ਹਾਲੇ ਤੱਕ ਵਾਪਸ ਨਹੀਂ ਆਇਆ। ਹਾਂ, ਇਹਨਾਂ ਨੇ ਤੇ ਸਾਰਾ ਕੰਮ ਕਰ ਲਿਆ ਬਈ, ਆਪਾਂ ਕੋਈ ਕੰਮ ਨਹੀਂ ਕੀਤਾ ਹਾਲੇ। ਖਾਣਾ ਵਗੈਰਾ ਸਾਰਾ ਕੁਝ ਬਣ ਚੁੱਕਾ, ਬਹੁਤ ਟਾਈਮ ਹੋ ਗਿਆ ਵਾ, ਲੇਕਿਨ ਬਈ ਛੋਟੇ ਨੂੰ ਕਾਲ ਕਰਦੇ ਪਏ, ਛੋਟਾ ਕਾਲ ਨਹੀਂ ਉਠਾਉਂਦਾ ਪਿਆ। ਮੈਂ ਜੋਤ ਜਗਾ ਕੇ ਪਾਠ ਕਰ ਲਿਆ ਸੀ। ਇੱਧਰ ਸਕਰੀਨ ਦੇ ਉੱਪਰ ਪੁਰਾਣੀ ਵੀਡੀਓ ਚੱਲਦੀ ਪਈ ਨੇ, ਨਵੀਂ ਨਹੀਂ, ਅਹ ਜਿਹੜੀਆਂ ਕਿ ਅਹ ਪਹਿਲਾਂ ਬਣੀਆਂ ਹੋਈਆਂ ਨੇ, ਕਿਉਂਕਿ ਅ, ਦਰਬਾਰ ਸਾਹਿਬ ਦਾ ਜਿਹੜਾ ਲਾਈਵ ਸਟ੍ਰੀਮ ਹੈਗਾ ਉਹ YouTube ਵੱਲੋਂ ਬਲੌਕ ਕਰ ਦਿੱਤਾ ਗਿਆ ਵਾ। ਤੇ ਚਲੋ ਹੁਣ ਚੱਲਦੇ ਹਾਂ ਜੀ, ਫਿਲਹਾਲ ਪਹਿਲਾਂ ਭਟੂਰੇ ਲੈ ਕੇ ਆਉਂਦੇ ਹਾਂ। ਹਾਂਜੀ, ਮੈਂ ਚੱਲਿਆ ਜੀ ਭਟੂਰੇ ਲੈਣ ਲਈ ਤੇ ਇਹਨੂੰ ਨਾਲ ਲੈ ਕੇ ਚੱਲਿਆ ਜੀ। ਉਹ ਮੋਟਰਸਾਈਕਲ ਤੇ ਠੰਡ ਲੱਗੇਗੀ, ਅੱਗੇ ਬਹਿ ਜਾਊਗਾ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਥੱਲੇ ਲਾ। ਲਾਈਟਾਂ ਵਾਲੇ ਸ਼ੂਅ ਪਾਏ ਹੋਏ ਨੇ, ਦਿਨੇ ਵੀ ਦਿਨੇ ਕਿਹੜਾ ਚਾਨਣ ਹੋਣਾ ਵਾ। ਹਾਂ, ਤੇ ਚਲੋ ਜੀ ਹੁਣ ਫਟਾਫਟ ਪਹੁੰਚਦੇ ਹਾਂ, ਪਹਿਲਾਂ ਭਟੂਰੇ ਲੈ ਕੇ ਆਉਂਦੇ ਹਾਂ, ਬਾਅਦ ਚੋਂ ਇੱਕ ਵਾਰੀ ਛੋਟੇ ਨੂੰ ਫੋਨ ਲਗਾ ਕੇ ਦੇਖ ਲੈਂਦਾ ਕੀ ਕਹਿੰਦਾ ਵਾ, ਕਿੱਥੇ ਹੈਗਾ ਬਾਈ, ਨਹੀਂ ਤਾਂ ਗੱਡੀ ਲੈਣ ਜਾਣਾ ਪੈਣਾ ਵਾ। ਟਾਈਮ ਵੈਸੇ ਵੀ ਗਿਆਰਾਂ ਵੱਜ ਚੁੱਕੇ ਨੇ ਆਪਾਂ ਨੂੰ। ਚੜ੍ਹ ਜਾ, ਚੜ੍ਹ ਜਾ।
ਹਾਂਜੀ ਦੋਸਤੋ, ਭਟੂਰੇ ਆਪਾਂ ਲੈ ਲਏ ਆ ਤੇ ਆਹ ਦੇਖੋ, ਇਹਨੇ ਪਹਿਲੇ ਹੀ ਨਾ ਆਪਣੇ ਆਪਣੇ ਹਿੱਸੇ ਦਾ ਪਹਿਲੇ ਹੀ ਕੱਢ ਲਿਆ ਇਹਨੇ ਭਟੂਰਾ। ਆਹ ਵੇਖੋ ਖਾਂਦਾ ਪਿਆ ਵਾ। ਤੇ ਚਲੋ ਜੀ ਹੁਣ ਇੱਥੋਂ ਸਿੱਧਾ ਅਹ, ਘਰੇ ਚਲਦੇ ਹਾਂ। ਘਰੋਂ ਆਪਾਂ ਨੂੰ ਫੇਰ ਜਾਣਾ ਪੈਣਾ ਜੀ ਅੱਜ ਅਹ, ਗੱਡੀ ਲੈਣ ਲਈ ਛੋਟੇ ਦੀ ਕੰਪਨੀ, ਕਿਉਂਕਿ ਛੋਟਾ ਨਹੀਂ ਆ ਰਿਹਾ। ਤੇ ਚਲੋ ਨਿਕਲਦੇ ਹਾਂ।
ਖਾ ਲੈ, ਖਾ ਲੈ, ਇਹਨੂੰ ਨਾਲ ਹੀ ਲੈ ਕੇ ਜਾਵਾਂਗੇ।
ਹਾਂਜੀ ਦੋਸਤੋ, ਚੱਲ ਪਏ ਜੀ ਛੋਟੇ ਦੀ ਕੰਪਨੀ ਵੱਲ ਚੱਲਾਂ ਜੀ। ਐਦਾਂ ਬਹੁਤ ਮੁਸ਼ਕਿਲ ਹੁੰਦੀ ਜੀ। ਹੁਣ ਗਿਆਰਾਂ ਵੱਜ ਕੇ ਪੰਜ ਮਿੰਟ ਹੋ ਚੁੱਕੇ ਨੇ ਤੇ ਹਾਲੇ ਤੱਕ ਆਪਾਂ ਅ, ਆਪਣੀ ਕੋਈ ਤਿਆਰੀ ਨਹੀਂ ਹੈਗੀ। ਹੁਣ ਪਹਿਲਾਂ ਮੈਨੂੰ ਗੱਡੀ ਲੈਣ ਜਾਣਾ ਪੈਂਦਾ ਪਿਆ ਵਾ, ਉੱਥੋਂ ਫੇਰ ਆਉਣਾ ਵਾ, ਫੇਰ ਲੋਡ ਕਰਨਾ। ਆਪਾਂ ਨੂੰ ਬਾਰਾਂ ਤੇ ਘਰ ਘਰੋਂ ਨਿਕਲਦੇ ਹੋਏ ਹੀ ਵੱਜ ਜਾਣੇ ਨੇ। ਕਾਰ ਪਹੁੰਚਾ ਕਾਰ ਤੇ ਪਹੁੰਚਾਂਗੇ ਤਕਰੀਬਨ ਸਾਢੇ ਬਾਰਾਂ ਵਜੇ ਸ਼ੁਰੂ ਹੋਏਗੀ ਕਾਰ ਆਪਣੀ। ਤੇ ਚਲੋ ਯਾਰ ਹੁਣ ਚੱਲਦੇ ਹਾਂ, ਫਟਾਫਟ ਪਹੁੰਚਦੇ ਹਾਂ ਛੋਟੇ ਦੀ ਕੰਪਨੀ ਤੋਂ ਗੱਡੀ ਲੈ ਕੇ ਆਉਣਾ ਜੀ ਪਹਿਲੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਜੀ ਛੋਟੇ ਦੀ ਕੰਪਨੀ, ਪਰ ਯਾਰ ਸੈਕਿੰਡ ਡੇ ਫੇਰ ਆਣਾ ਪੈ ਗਿਆ ਵਾ। ਆਹ ਖੜੀ ਹੈ ਗੱਡੀ ਮੂਹਰੇ, ਤੇ ਹੁਣ ਉੱਪਰੋਂ ਬੁਲਾਉਂਦੇ ਹਾਂ ਛੋਟੇ ਨੂੰ ਤੇ ਚੱਲਦੇ ਜੀ ਗੱਡੀ ਲੈ ਕੇ ਫਟਾਫਟ ਆਪਣੀ ਵਾਪਸ।
ਹਾਂਜੀ ਦੋਸਤੋ, ਗੱਡੀ ਆਪਾਂ ਲੈ ਲਈ ਜੀ, ਪਰ ਟੇਬਲ ਕਿਸੇ ਹੋਰ ਦੇ ਘਰੇ ਪਿਆ ਸੀਗਾ ਜੀ। ਆਹ ਦੇਖੋ, ਆਹ ਰੱਖਿਆ ਵਾ ਤੇ ਉਹ ਲੜਕਾ ਸਾਹਮਣੇ ਜਾਂਦਾ ਪਿਆ, ਉਹਦੇ ਇੱਥੇ ਰੱਖਿਆ ਸੀਗਾ ਉਹਦਾ।
ਤੇ ਹੁਣ ਚੱਲਿਆ ਵੀ ਬਾਈ ਘਰੇ ਪਹਿਲਾਂ ਫਟਾਫਟ ਬਾਈ, ਕਿਉਂਕਿ ਬਹੁਤ ਲੇਟ ਆ। ਗਿਆਰਾਂ ਵੱਜ ਗਏ ਤੇ ਪੱਚੀ ਮਿੰਟ ਆਪਾਂ ਨੂੰ ਇੱਥੇ ਹੀ ਹੋ ਗਏ ਹਲੇ ਪ੍ਰੈਜ਼ੈਂਟ ਗੱਡੀ ਲੈਣ ਲਈ। ਤੇ ਪਤਾ ਨਹੀਂ ਅੱਜ ਕਾਰਟ ਤੇ ਕਿੰਨੇ ਟਾਈਮ ਤੇ ਪਹੁੰਚਾਂਗੇ, ਕਿੰਨੇ ਟਾਈਮ ਤੇ ਨਹੀਂ। ਇੱਥੇ ਹੁਣ ਫਟਾਫਟ ਪਹੁੰਚੇ ਯਾਰ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚੀਏ, ਕਿਉਂਕਿ ਬਾਈ ਇੱਕ ਵਜੇ ਤੇ ਕਸਟਮਰ ਜਿਹੜੇ ਲੰਚ ਵਾਲੇ ਆਉਣਾ ਸ਼ੁਰੂ ਹੋ ਜਾਂਦੇ ਨੇ। ਤੇ ਚਲੋ ਪਹੁੰਚਦੇ ਹਾਂ ਬਾਈ ਫਟਾਫਟ ਘਰੇ ਪਹਿਲਾਂ।
ਹਾਂਜੀ ਦੋਸਤੋ, ਸਾਰਾ ਸਮਾਨ ਰੱਖ ਲਿਆ ਵੈਸੇ ਵਿੱਚ ਤੇ ਬਾਈ ਹੁਣ ਚੱਲਣ ਲੱਗਾ ਵਾਂ। ਬਹੁਤ ਹੀ ਜ਼ਿਆਦਾ ਲੇਟ ਹੋ ਗਿਆ, ਸੋਚਿਆ ਨਹੀਂ ਸੀਗਾ ਕਿ ਇੰਨਾ ਟਾਈਮ ਹੋ ਜਾਣਾ ਵਾ। ਤੇ ਬਾਰਾਂ ਵਜੇ ਦਸ ਮਿੰਟ ਆਪਾਂ ਨੂੰ ਘਰੇ ਹੀ ਹੋ ਗਏ ਨੇ ਤੇ ਹੁਣ ਚੱਲਿਆ ਵਾਂ ਯਾਰ। ਤੇ ਕਾਰਟ ਸ਼ੁਰੂ ਕਰਦੇ ਕਰਦੇ ਵਾਕ ਵਾਕਈ ਮੈਂ ਆਪਾਂ ਨੂੰ ਤਕਰੀਬਨ ਇੱਕ ਵਜੇ ਦੇ ਕਰੀਬ ਟਾਈਮ ਹੋ ਜਾਣਾ ਵਾ। ਛੇਤੀ ਛੇਤੀ ਕਰਾਂਗੇ ਯਾਰ ਕਿ ਸਾਢੇ ਕੁ ਬਾਰਾਂ ਵਜੇ ਤੱਕ ਆਪਣੀ ਜਿਹੜੀ ਕਾਰਟ ਹੈ ਸ਼ੁਰੂ ਹੋ ਜਾਵੇ, ਕਿਉਂਕਿ ਬਾਈ ਸਾਢੇ ਬਾਰਾਂ ਵਜੇ ਨਾ ਆਪਣੇ ਕਸਟਮਰ ਆਉਣੇ ਸ਼ੁਰੂ ਹੋ ਜਾਂਦੇ ਨੇ। ਆਹ ਦੇਖੋ ਇਹਨਾਂ ਦੀਆਂ ਗੱਡੀਆਂ ਗੁੱਡੀਆਂ ਕਿਵੇਂ ਲੱਗੀਆਂ ਹੋਈਆਂ, ਚੈੱਕ ਕਰੋ। ਇੱਥੋਂ ਦੇ ਇੱਥੋਂ ਪੰਗਾ ਪੈਂਦਾ ਵਾ ਹਮੇਸ਼ਾ ਲੰਘਦੇ ਹੋਇਆਂ। ਤੇ ਚਲੋ ਬਾਈ ਪਹੁੰਚਦੇ ਹਾਂ ਫਟਾਫਟ ਆਪਣੀ ਲੋਕੇਸ਼ਨ ਦੇ ਉੱਪਰ ਤੇ ਚੱਲ ਕੇ ਕਰਦੇ ਹਾਂ ਬਾਈ ਕੰਮ ਸ਼ੁਰੂ ਯਾਰ।
ਹਾਂਜੀ ਦੋਸਤੋ, ਕਾਰਟ ਸ਼ੁਰੂ ਕਰ ਲਈ ਸੀ ਤੇ ਲੇਕਿਨ ਟਾਈਮ ਜਿਹੜਾ ਤਕਰੀਬਨ ਬਾਰਾਂ ਵੱਜ ਗਏ ਤੇ ਚਾਲੀ ਮਿੰਟ ਹੋ ਗਏ ਨੇ ਬਾਈ। ਕਾਫੀ ਕਸਟਮਰ ਜਿਹੜੇ ਵਾਪਸ ਚਲੇ ਗਏ ਨੇ। ਅੱਬੀ ਨੇ ਮੈਨੂੰ ਦੱਸਿਆ ਕਿ ਸਵੇਰ ਦੇ ਲਗਾਤਾਰ ਕਸਟਮਰ ਜਿਹੜੇ ਪੁੱਛ ਕੇ ਜਾਂਦੇ ਪਏ ਸੀ ਵੀ ਸਰਦਾਰ ਜੀ ਆਏ ਨਹੀਂ, ਸਰਦਾਰ ਜੀ ਆਏ ਨਹੀਂ। ਤੇ ਲੇਕਿਨ ਬਾਈ ਅੱਜ ਬਹੁਤ ਲੇਟ ਹੋਣ ਦੇ ਕਾਰਨ ਨਾ ਬਾਈ ਬਹੁਤ ਸਾਰੇ ਕਸਟਮਰ ਜਿਹੜੇ ਉਹ ਨਿਕਲ ਚੁੱਕੇ ਨੇ। ਤੇ ਲੇਕਿਨ ਚਲੋ ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਹੋ ਗਿਆ। ਦੇਖਦੇ ਹਾਂ ਜੀ ਅੱਜ ਦਾ ਦਿਨ ਸਾਡਾ ਕਿੱਦਾਂ ਦਾ ਰਹਿੰਦਾ ਵਾ ਤੇ ਕਦੋਂ ਤੱਕ ਆਪਾਂ ਫ੍ਰੀ ਹੁੰਦੇ ਹਾਂ। ਇਹਨੇ ਦੱਸਿਆ ਵਾ ਮੈਨੂੰ ਕਾਫੀ ਕਸਟਮਰ ਮੁੜ ਗਏ ਆ। ਤੇ ਬਾਈ ਹੁਣ ਪਤਾ ਨਹੀਂ ਕਿੰਨਾ ਟਾਈਮ ਲੱਗੇਗਾ, ਲੇਕਿਨ ਆਪਣੇ ਅੱਜ ਦੋ ਕੰਮ ਜ਼ਰੂਰੀ ਵੀ ਸੀਗੇ, ਦੋਨੋਂ ਬੈਂਕ ਦੇ ਆ। ਹੁਣ ਜੇ ਇੱਥੋਂ ਫ੍ਰੀ ਨਾ ਹੋਵਾਂਗੇ ਤੇ ਬੈਂਕ ਦੇ, ਅੱਜ ਤੇ ਸ਼ਨੀਵਾਰ ਹੈਗਾ, ਬੈਂਕ ਵੀ ਛੇਤੀ ਬੰਦ ਹੋ ਜਾਣਾ ਵਾ। ਤੇ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਜੀ ਕਿੱਦਾਂ ਦਾ ਰਹਿੰਦਾ ਵਾ ਦਿਨ। ਜਦੋਂ ਫ੍ਰੀ ਹੋਣਾ ਫਿਰ ਮਿਲਦਾ ਜੀ ਤੁਹਾਨੂੰ। ਹਾਂਜੀ ਦੋਸਤੋ, ਆਪਣੇ ਪ੍ਰੋਪਰ ਖਾਣੇ ਦੀ ਸਮਾਪਤੀ ਹੋ ਚੁੱਕੀ ਹੈ ਜੀ, ਫਤਿਹ ਹੋ ਗਿਆ ਹੈ ਜੀ ਸਭ ਕੁਝ। ਤੇ ਫਤਿਹ ਹੋਣ ਤੋਂ ਬਾਅਦ ਵੀ ਬਾਈ ਜੀ ਬੈਠਾ ਆਇਆ ਵੈਸੇ ਇੱਥੇ, ਕਿਉਂਕਿ ਦਿਵਜੋਤ ਤੇ ਦਿਵਜੋਤ ਦੇ ਮੰਮਾ ਨਾਲ ਹੋਰਾਂ ਆਏ ਹੋਏ ਨੇ, ਜਿਸ ਕਰਕੇ ਮੈਂ ਇੱਥੇ ਬੈਠਾ। ਉਹ ਜੂਸ ਪੀਣ ਲਈ ਗਏ ਨੇ, ਉਹ ਦੇਖੋ ਉਹ ਗਏ ਪਰਾਂ, ਠੀਕ ਹੈ ਜੀ, ਉਹ ਦੇਖੋ ਦੋਨੇ ਜਣੇ ਉਹ ਜੂਸ ਪੀ ਰਹੇ ਨੇ ਤੇ ਤਾਂ ਕਰਕੇ ਮੈਂ ਇੱਥੇ ਬੈਠਾ ਹਾਂ। ਮੇਰੇ ਬੈਠਿਆ ਬੈਠੇ ਹੀ ਲਗਾਤਾਰ ਕਸਟਮਰ ਜਿਹੜੇ ਪੁੱਛ ਕੇ ਜਾ ਰਹੇ ਆ। ਹੋ ਸਕਦਾ ਯਾਰ ਜ਼ਰੂਰ ਹੁਣ ਆਪਾਂ ਨੂੰ ਬਰਤਨ ਵੱਡੇ ਕਰਨੇ ਹੀ ਪੈਣੇ ਨੇ, ਕਿਉਂਕਿ ਬਈ ਬਹੁਤ ਕਸਟਮਰ ਜਿਹੜੇ ਮੈਂ ਵਾਪਸ ਮੋੜਨੇ ਪੈਂਦੇ ਨੇ। ਘੱਟੋ ਘੱਟ ਵੀ ਜਦੋਂ ਮੈਂ ਸਮਾਨ ਸਮੇਟਦਾ ਹੋਣਾ, ਨਾ ਨਾ ਕਰਦੇ ਵੀ ਹਰ ਵਾਰ ਛੇ ਸੱਤ ਕਸਟਮਰ ਆਪਾਂ ਨੂੰ ਵਾਪਸ ਭੇਜ ਭੇਜਣੇ ਪੈਂਦੇ ਆ। ਅਗਰ ਜੇ ਉਹੀ ਆਪਣੇ ਕੋਲ ਪ੍ਰੋਪਰ ਖਾਣਾ ਹੋਏਗਾ, ਹੋਰ ਜ਼ਿਆਦਾ ਹੋਏਗਾ, ਕੁਆਂਟੀਟੀ ਹੋਏਗੀ, ਤੇ ਆਪਾਂ ਬੈਠ ਜਾਇਆ ਕਰਾਂਗੇ ਬਾਈ। ਅੱਜ ਮੈਂ ਆਇਆ ਵੀ ਬਹੁਤ ਲੇਟ ਸੀਗਾ, ਤੁਹਾਨੂੰ ਪਤਾ ਜੀ ਹੈ ਨਾ, ਤੇ ਦੁਪਹਿਰ ਸਾਢੇ ਬਾਰਾਂ ਹੋ ਗਏ ਸੀਗੇ, ਬਾਰਾਂ ਚਾਲੀ ਇਸ ਤਰ੍ਹਾਂ ਕੁਛ। ਤੇ ਹੁਣ ਤਕਰੀਬਨ ਦੋ ਦੋ ਵੱਜ ਕੇ ਪੰਜਾਹ ਮਿੰਟ ਹੋਏ ਨੇ ਹਾਲੇ ਤੇ ਖਾਣਾ ਪ੍ਰੋਪਰ ਫਿਨਿਸ਼ ਹੈ। ਤੇ ਹੁਣ ਉਹ ਆਉਂਦੇ ਨੇ ਜੂਸ ਪੀ ਕੇ ਤੇ ਵਾਹਿਗੁਰੂ ਫਿਰ ਚੱਲਦੇ ਆ ਘਰੇ। ਤੇ ਵਾਹਿਗੁਰੂ ਦੀ ਇੰਨੀ ਕਿਰਪਾ ਹੋ ਗਈ ਹੈ ਬਾਈ ਕਿ ਕਸਟਮਰ ਬਹੁਤ ਹੀ ਜੁੜ ਚੁੱਕੇ ਨੇ ਤੇ ਅੱਜ ਬਹੁਤ ਸੋਹਣੇ ਸੋਹਣੇ ਕਮੈਂਟਸ ਵੀ ਮਿਲੇ ਲੋਕਾਂ ਕੋਲੋਂ। ਕੁਝ ਪਰਸਨ ਆਏ ਸੀਗੇ ਕੜੀ ਵਾਲੇ ਚੌਂਕ ਵੱਲੋਂ ਤੇ ਉਹਨਾਂ ਨੇ ਬੜਾ ਹੀ ਸੋਹਣਾ ਪਿਆਰ ਨਾਲ ਕਹਿੰਦੇ, ਭਾਜੀ ਇੱਕ ਗੱਲ ਕਹੀਏ ਤੁਹਾਨੂੰ ਵੀ।
ਕਹਿੰਦੇ ਤੁਸੀਂ ਕੜੀ ਵਾਲਾ ਚੌਂਕ ਨਾਲ ਕਹਿੰਦੇ ਟੱਕਰ ਦੇਤੀ ਆ। ਵੀ ਮੈਨੂੰ ਸੁਣ ਕੇ ਅੰਦਰੋਂ ਖੁਸ਼ੀ ਵੀ ਹੋਈ ਤੇ ਫੀਲ ਵੀ ਹੋਇਆ, ਕਿਉਂਕਿ ਬਾਈ ਢਾਈ ਸਾਲ ਦੀ ਮਿਹਨਤ ਹੋ ਗਈ ਉਰਾ ਤੇ ਲੋਕ ਕਾਫੀ ਜੁੜ ਗਏ ਹੋਏ ਨੇ। ਹੁਣ ਬਸਤੀ ਦਾਨਸ਼ਮੰਦਾ ਦੇ ਲੋਕ, ਬਸਤੀ ਸ਼ੇਖ ਦੇ ਲੋਕ, ਹੋਰ ਇੱਧਰੋਂ ਕਿਆ ਕਹਿੰਦੇ ਬਬਰੀਕ ਚੌਂਕ ਵੱਲ ਦੇ ਲੋਕ ਸਾਰੇ ਜੁੜੇ ਹੋਏ ਬਾਈ ਇਸ ਕਰਕੇ। ਤੇ ਚਲੋ ਸ਼ੁਕਰ ਹੈ ਪਰਮਾਤਮਾ ਦਾ ਬਾਈ, ਟਾਈਮ ਸਿਰ ਹੀ ਸਭ ਕੁਝ ਖਤਮ ਹੋ ਜਾਂਦਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਨੂੰ ਗਰੋ ਕਰਾਂਗੇ। ਕੱਪੜੇ ਵਾਲੇ ਕੰਮ ਜਿਹੜਾ ਉਹ ਬਿਲਕੁਲ ਸਮਾਪਤੀ ਕਰਨੀ, ਛੱਡ ਦੇਣਾ ਵਾ। ਤੇ ਚਲੋ ਹੁਣ ਇਹ ਜੂਸ ਲੈ ਕੇ ਆ ਰਹੇ ਨੇ ਦੋਵੇਂ ਜਣੇ, ਜੂਸ ਪੀ ਕੇ ਤੇ ਫਿਰ ਇੱਥੋਂ ਨਿਕਲਦੇ ਹਾਂ ਜੀ ਆਪਣਾ, ਬਾਕੀ ਜਿਹੜੇ ਬਰਤਨ ਸਾਂਭ ਕੇ ਗੱਡੀ ਦੇ ਵਿੱਚ, ਫਿਰ ਚੱਲਦੇ ਹਾਂ ਜੀ ਘਰੇ। ਜੀ ਦੋਸਤੋ, ਸਾਰਾ ਸਮਾਨ ਬੰਨ੍ਹ ਕੇ ਰੱਖ ਲਿਆ ਜੀ, ਹੁਣ ਘਰ ਨੂੰ ਚਾਲੇ ਪਾ ਦਿੱਤੇ। ਹਾਂ, ਚੈੱਕ ਕਰੋ ਜੀ, ਇਹ ਕੱਦੂ ਕਦੇ ਇੱਧਰ ਜਾਂਦਾ ਪਿਆ, ਕਦੇ ਇੱਧਰ ਜਾਂਦਾ ਪਿਆ, ਬਹੁਤ ਤੰਗ ਕਰਦਾ ਪਿਆ ਰੋਡ ਤੇ ਆ ਕੇ। ਇਹਦੀਆਂ ਹਰਕਤਾਂ ਹੀ ਹੋ ਗਈਆਂ ਤੰਗ ਕਰਨ ਵਾਲੀਆਂ। ਪਾਪਾ, ਪਾਪਾ, ਪਾਪਾ ਬੋਲੋ। ਦਿਵਜੋਤ ਪਾਪਾ। ਹਾਂ ਜੀ, ਹਾਂ ਹਾਂ ਪਾਪਾ, ਪਾਪਾ, ਮੰਮਾ ਇੱਧਰ ਦੇਖੋ, ਮੰਮਾ। ਬੋਲਦਾ ਜੀ ਬੋਲਦਾ। ਤੇ ਚਲੋ ਜੀ, ਹੁਣ ਫਟਾਫਟ ਪਹੁੰਚਦੇ ਹਾਂ ਜੀ ਘਰੇ ਪਹਿਲਾਂ। ਹਾਂਜੀ ਦੋਸਤੋ, ਆਪਾਂ ਘਰੇ ਪਹੁੰਚ ਗਏ ਸੀਗੇ, ਲੇਕਿਨ ਭਾਈ ਆਂਦੇ ਹੀ ਨਾ ਮੈਨੂੰ ਪਤਾ ਨਹੀਂ ਕਿਉਂ ਬੁਖਾਰ ਜਿਹਾ ਹੋਣ ਲੱਗ ਪਿਆ ਜੀ। ਉੱਥੇ ਲੱਗ ਰਿਹਾ ਸੀ ਥੋੜ੍ਹਾ ਲੱਗ ਰਿਹਾ ਸੀ, ਬਟ ਜਦੋਂ ਘਰੇ ਆਇਆ ਮੇਰੇ ਹੱਥ ਪੈਰ ਬਹੁਤ ਜ਼ਿਆਦਾ ਦਰਦ ਹੋਣ ਲੱਗ ਪਏ। ਤੇ ਮੈਡਮ ਵੈਸੇ ਰੋਟੀ ਬਣਾ ਕੇ ਲੈ ਆਇਆ, ਮੈਂ ਕੰਬਲ 'ਚ ਪੈ ਗਿਆ ਸੀਗਾ ਉਹਨਾਂ ਤੇ ਬਾਹਰ ਖੇਡਦਾ ਸੀਗਾ ਉਹਨਾਂ ਉਹ ਝਾਈ ਦੀ ਕੁੜੀ ਦੇ ਨਾਲ। ਤੇ ਹੁਣ ਰੋਟੀ ਖਾਣ ਲੱਗਿਆ ਜੀ। ਚੈੱਕ ਕਰੋ ਜੀ ਕਾਹਦੇ ਨਾਲ, ਸਾਗ, ਫੇਰ ਸਾਗ। ਫਿਰ ਰੋਟੀ ਖਾਣ ਤੋਂ ਬਾਅਦ ਜਦੋਂ ਮੈਂ ਇਹਦੀ ਦਵਾਈ ਲੈ ਕੇ ਆਇਆ ਸੀ ਉਹ ਰੱਖੀ ਹੋਈ ਹੈ, ਤੇ ਰੋਟੀ ਖਾਣ ਤੋਂ ਬਾਅਦ ਮੈਂ ਉਹੀ ਦਵਾਈ ਆਪਾਂ ਖਾਵਾਂਗੇ ਤੇ ਰੈਸਟ ਕਰਾਂਗੇ ਬਾਈ। ਤੇ ਅੱਜ ਰੋਟੀ ਖਾ ਲਓ ਸਾਗ ਨਾਲ। ਹਾਂਜੀ ਦੋਸਤੋ, ਰਾਤ ਪੈ ਚੁੱਕੀ ਹੈ ਜੀ। ਮੈਂ ਹੁਣ ਉੱਠਿਆ ਵਾਂ ਥੋੜ੍ਹੀ ਦੇਰ ਪਹਿਲਾਂ, ਤੇ ਮੈਨੂੰ ਬੁਖਾਰ ਜਿਹੜਾ ਉਹ ਹਾਲੇ ਤੱਕ ਵੀ ਹੈਗਾ ਵਾ। ਮੈਂ ਦਵਾਈ ਲੈਣ ਲਈ ਚੱਲਾਂ ਤੇ ਦਿਵਜੋਤ ਦੀ ਵੀ ਦਵਾਈ ਜਿਹੜੀ ਆਪਣੇ ਕੋਲ ਹੈਗੀ ਆਲਮੋਸਟ, ਤੇ ਇਹਨੂੰ ਵੀ ਵਿਚਾਰੇ ਨੂੰ ਬੁਖਾਰ ਹਾਲੇ ਤੱਕ ਉਤਰਿਆ ਨਹੀਂ, ਸਾਨੂੰ ਦੋਵਾਂ ਨੂੰ ਇਕੱਠਿਆਂ ਨੂੰ ਹੋ ਗਿਆ ਵਾ। ਦੁਪਹਿਰ ਦਾ ਹੀ ਜਿਵੇਂ ਉਹ ਕੰਮ 'ਤੇ ਜਦੋਂ ਸੀਗਾ, ਮੇਰੇ ਹੱਥ ਪੈਰ ਬਹੁਤ ਦਰਦ ਹੋ ਰਹੇ ਸੀਗੇ। ਮੈਡਮ ਰੋਟੀ ਬਣਾਉਂਦੇ ਪਏ ਨੇ ਕਿਚਨ 'ਚ, ਦਿਵਜੋਤ ਹੋਰਾਂ ਹਾਲੇ ਫੋਨ ਦੇਖਦਾ ਪਿਆ। ਉਨੀ ਦੇਰ ਨੂੰ ਮੈਂ ਜਾ ਕੇ ਦਵਾਈ ਲਿਆਉਣਾ, ਕਿਉਂਕਿ ਦਿਵਜੋਤ ਦੀ ਦਵਾਈ ਆਪਾਂ ਪਹਿਲੇ ਲੈ ਕੇ ਆਏ ਸੀਗੇ, ਉਹ ਹਾਲੇ ਤੱਕ ਪਈ ਹੋਈ ਹੈ, ਉਹੀ ਆਪਾਂ ਇਹਨੂੰ ਦੇ ਦੇਣੀ ਹੁਣ ਥੋੜ੍ਹੀ ਦੇਰ ਬਾਅਦ। ਅਤੇ ਸਾਂਭੀ ਹੋਈ ਦਵਾਈ ਆਹ ਕਰੋ, ਆਹ ਦਿਵਜੋਤ ਦੀ ਦਵਾਈ ਹੈ ਜਿਹੜੀ ਇਹਨੂੰ ਦੇ ਦਾਂਗੇ ਆਪਾਂ ਹੁਣੇ ਥੋੜ੍ਹੀ ਦੇਰ ਬਾਅਦ। ਆਹ ਦੇਖੋ, ਆਹ ਲਿਆਂਦੀ ਸੀਗੀ, ਇਹ ਹਾਲੇ ਤੱਕ ਹਾਲੇ ਨਹੀਂ ਦਿੱਤੀ ਹੈਗੀ, ਥੋੜ੍ਹੀ ਦੇਰ ਬਾਅਦ ਦਿੰਦੇ ਹਾਂ ਇਹਨੂੰ, ਰੋਟੀ ਰੂਟੀ ਖਵਾ ਕੇ ਨਾ ਫਿਰ ਦਿੰਦੇ ਹਾਂ। ਅਤੇ ਆਪਾਂ ਚੱਲਦੇ ਹਾਂ ਜੀ ਮੇਰੀ ਵਾਲੀ ਦਵਾਈ ਲੈਣ ਲਈ। ਟਾਈਮ ਤਾਂ ਕਾਫੀ ਹੋ ਚੁੱਕਾ ਵਾ, ਇਹ ਨਾ ਹੋਵੇ ਕਿ ਸ਼ਾਇਦ ਕੋਈ ਸਟੋਰ ਵਗੈਰਾ ਡਾਕਟਰ ਬੰਦ ਹੀ ਹੋਵੇ, ਟਾਈਮ ਦਸ ਵੱਜ ਚੁੱਕੇ ਨੇ। ਅਤੇ ਚਲੋ ਨਿਕਲਦੇ ਹਾਂ, ਪਹਿਲੇ ਦਵਾਈ ਲੈ ਕੇ ਆਉਂਦੇ ਜੀ ਆਪਣੀ, ਕਿਉਂਕਿ ਬਾਈ ਮੇਰਾ ਨਾ ਜਿਵੇਂ ਬੁਖਾਰ ਤਾਂ ਹੈਗਾ ਹੀ ਹੈਗਾ, ਪੇਟ ਵੀ ਜਿਵੇਂ ਬਹੁਤ ਭਾਰੀ ਹੋਇਆ ਪਿਆ। ਅਤੇ ਚਲੋ ਪਹਿਲਾਂ ਦਵਾਈ ਲੈ ਕੇ ਆਉਂਦੇ ਹਾਂ ਮੇਰੇ ਵਾਲੀ।
ਹਾਂਜੀ ਦੋਸਤੋ, ਚੱਲ ਪਏ ਹਾਂ ਘਰੋਂ। ਇੱਥੋਂ ਤੁਸੀਂ ਅੰਦਾਜ਼ਾ ਲਗਾ ਲਓ ਜੀ, ਦਸ ਵਜੇ ਤੋਂ ਉੱਪਰ ਦਾ ਟਾਈਮ ਹੋ ਗਿਆ ਵਾ। ਦੁਕਾਨਾਂ ਜਿਹੜੀਆਂ ਸਾਡੇ ਮੁਹੱਲੇ ਵਾਲੀਆਂ ਬੰਦ ਹੋ ਗਈਆਂ ਵਾ। ਬਸ ਉਹ ਸ਼ੌਪ ਜਿਹੜੀ ਹੈ, ਡਾਕਟਰ ਦੀ ਸ਼ੌਪਸ ਹੈਗੀਆਂ ਜਿਹੜੀਆਂ, ਜਿੱਥੋਂ ਮੈਡੀਸਨ ਵਗੈਰਾ ਮਿਲਦੀ ਹੈ, ਉਹ ਨਾ ਬੰਦ ਹੋਈ ਹੋਵੇ। ਭਈਆ ਮੰਡੀ ਮੇਨ ਚੌਂਕ ਦੇ ਵਿੱਚ ਹੈ। ਤੇ ਆਪਾਂ ਜਾਵਾਂਗੇ ਗੱਡੀ ਦੇ ਉੱਪਰ ਹੀ, ਕਿਉਂਕਿ ਬਾਈ ਪੈਦਲ ਜਾਣਾ ਮੇਰੇ ਵੱਸ 'ਚ ਨਹੀਂ ਹੈਗਾ। ਨਾਲੇ ਉਹਦੇ 'ਚੋਂ ਸਮਾਨ ਕੱਢ ਕੇ ਲੈਣਾ ਵਾ, ਕਿਉਂਕਿ ਛੋਟੇ ਨੇ ਗੱਡੀ ਲੈਣ ਆਉਣਾ ਵਾ। ਤੇ ਚਲੋ ਗੱਡੀ ਬਾਹਰ ਖੜੀ ਕੀਤੀ ਹੋਈ ਹੈ। ਉਹ ਲੱਗੀ ਜੀ ਗੱਡੀ, ਉਹ ਦੇਖੋ, ਠੀਕ ਹੈ, ਆਹ ਲੱਗੀ ਜੀ। ਤੇ ਬਹੁਤ ਹੀ ਜ਼ਿਆਦਾ ਦਸ ਵੱਜ ਕੇ ਪੰਦਰਾਂ ਮਿੰਟ ਹੋ ਚੁੱਕੇ ਨੇ, ਆਪਾਂ ਹੁਣ ਨਿਕਲ ਰਹੇ ਹਾਂ, ਕਿਉਂਕਿ ਬਾਈ ਆਪਾਂ ਨੂੰ ਮੈਨੂੰ ਨੀਂਦਰ ਆ ਗਈ ਸੀਗੀ। ਜਦੋਂ ਮੈਂ ਘਰੇ ਪਹੁੰਚਿਆ ਬਾਈ, ਰੋਟੀ ਖਾਧੀ ਆ ਤੇ ਉਸ ਤੋਂ ਬਾਅਦ ਵਿੱਚ ਨਾਲੇ ਮੈਂ ਸੋ ਗਿਆ ਸੀਗਾ। ਮੈਡਮ ਨੇ ਲੱਤਾਂ ਬਾਹਾਂ ਦਬਾਈਆਂ ਵਾ, ਬਸ ਨੀਂਦ ਆ ਗਈ ਸੀ। ਤੇ ਚਲੋ ਬਾਈ ਨਿਕਲਦੇ ਹਾਂ, ਹੋਰ ਟਾਈਮ ਨਾ ਹੋਵੇ ਜ਼ਿਆਦਾ। ਹਾਂਜੀ ਦੋਸਤੋ, ਆਪਾਂ ਬਈਆ ਮੰਡੀ ਪਹੁੰਚ ਗਏ ਜੀ। ਪਤਾ ਨਹੀਂ ਹੁਣ ਸ਼ਾਪ ਖੁੱਲ੍ਹੀ ਹੈ ਜਾਂ ਬੰਦ ਹੈ ਯਾਰ, ਇਹ ਤੇ ਹੁਣ ਪਹੁੰਚ ਕੇ ਹੀ ਪਤਾ ਲੱਗੇਗਾ। ਬਸ ਖੁੱਲ੍ਹੀ ਹੋਵੇ ਬਾਈ, ਕਿਉਂਕਿ ਉਹ ਪਟਿਆਲਾ ਸ਼ਾਹੀ ਜਿਹੜੀ ਹੈਗੇ ਆ ਵੀਰ ਜੀ ਦੁਕਾਨ, ਉਹਦੇ ਨਾਲ ਹੀ ਹੈ। ਆ ਰਹੇ ਬਈ, ਖੁੱਲ੍ਹੀ ਹੈ ਸ਼ਾਪ ਬਾਈ ਡਾਕਟਰ ਦੀ, ਸ਼ੁਕਰ ਹੈ ਯਾਰ। ਲੈਣਾ ਦਵਾਈ ਫਟਾਫਟ। ਆ ਦੇਖੋ, ਠੀਕ ਹੈ, ਮੰਨਣ ਮੈਡੀਕਲਸ, ਇੱਥੋਂ ਲੈਂਦੇ ਹਾਂ ਬਾਈ ਦਵਾਈ ਆਪਣੀ ਤੇ ਫਿਰ ਚੱਲਦੇ ਹਾਂ ਜੀ। ਹਾਂਜੀ ਦੋਸਤੋ, ਦਵਾਈ ਆਪਣੀ ਲੈ ਲਈ ਜੀ ਮੈਂ ਫਿਲਹਾਲ, ਤੇ ਹੁਣ ਚੱਲੇ ਜੀ ਘਰੇ, ਕਿਉਂਕਿ ਛੋਟਾ ਨਾ ਆ ਚੁੱਕਿਆ ਵਾ, ਉਹ ਲੰਘ ਗਿਆ ਵਾ ਇੱਥੋਂ। ਤੇ ਹੁਣ ਚੱਲ ਕੇ ਨਿਕਾਲਦੇ ਹਾਂ ਸਮਾਨ ਇਹਦੇ ਵਿੱਚੋਂ ਤੇ ਫਿਰ ਗੱਡੀ ਦਿੰਦੇ ਹਾਂ ਬਾਈ ਉਹਨੂੰ, ਕਿਉਂਕਿ ਬਾਈ ਅੱਜ ਉਹ ਛੇਤੀ ਚੱਲਾ ਵਾ, ਨਹੀਂ ਤੇ ਵਿਚਾਰਾ ਰੋਜ਼ ਦੀ ਰੋਜ਼ ਉਹਨੂੰ ਬਾਰਾਂ ਇੱਕ ਵੱਜ ਜਾਂਦਾ ਵਾ। ਤੇ ਚਲੋ ਹੁਣ ਪਹੁੰਚਦੇ ਆ ਬਾਈ ਘਰੇ, ਤੇ ਟਾਈਮ ਦਸ ਵੱਜ ਗਏ ਤੇ ਪੱਚੀ ਮਿੰਟ ਹੋ ਗਏ ਨੇ। ਸ਼ੁਕਰ ਹੈ ਕਿ ਹਾਲੇ ਵੀ ਇਹਨਾਂ ਦੀ ਦੁਕਾਨ ਜਿਹੜੀ ਉਹ ਖੁੱਲ੍ਹੀ ਹੋਈ ਸੀ ਬਾਈ। ਤੇ ਚਲੋ ਬਾਈ ਹੁਣ ਚੱਲਦੇ ਆ ਘਰੇ।
ਹਾਂਜੀ ਦੋਸਤੋ, ਆ ਪਹੁੰਚੇ ਜੀ ਘਰੇ। ਬਾਈਕ ਖੜੀ ਕਰ ਲਈ ਉਹਨਾਂ ਛੋਟੇ ਨੇ। ਬਾਏ। ਠੀਕ ਹੈ ਜੀ, ਗੱਡੀ ਲੈ ਕੇ ਚੱਲਾ ਵਾ ਇਹ ਬਾਈ। ਟਾਈਮ ਤਕਰੀਬਨ ਹੁਣ ਦਸ ਵੱਜ ਗਏ ਤੇ ਚਾਲੀ ਮਿੰਟ ਹੋ ਗਏ ਨੇ। ਵਿਚਾਰੇ ਨੇ ਹੁਣ ਜਾਣਾ ਵਾ ਘਰੇ ਇੰਨੀ ਦੂਰ। ਬਹੁਤ ਮਿਹਨਤੀ ਹੈ ਯਾਰ, ਬਹੁਤ ਸਟਰਗਲ ਕੀਤਾ ਇਹਨੇ ਵੀ ਜ਼ਿੰਦਗੀ ਦੇ ਵਿੱਚ ਆਪਣੀ। ਆਪਣਾ ਹੁਣ ਜਾ ਰਹੀ ਹੈ ਜੀ, ਕੋਈ ਨਹੀਂ। ਤੇ ਬਾਈ ਬੁਖਾਰ ਨਾਲ ਨਾ ਠੰਡ ਲੱਗਣ ਲੱਗ ਪਈ ਹੁਣ ਮੈਨੂੰ, ਤੇ ਬਾਈਕ ਅੰਦਰ ਕਰਦੇ ਹਾਂ, ਰੋਟੀ ਖਾਂਦੇ ਤੇ ਫਿਰ ਦਵਾਈ ਖਾਂਦੇ ਹਾਂ ਬਾਈ।
ਹਾਂਜੀ ਦੋਸਤੋ ਜੀ, ਆ ਗਿਆ ਅੰਦਰ ਹਨਾ, ਛੋਟਾ ਲੈ ਕੇ ਜਾ ਚੁੱਕਾ ਵਾ ਗੱਡੀ ਬਾਈ। ਮੈਂ ਤਾਂ ਖਵਾ ਲਿਆਇਆ ਦਵਾਈਆਂ ਬਾਈ, ਕਿਉਂਕਿ ਮੈਨੂੰ ਨਾ ਛਾਲਿਆਂ ਦੀ ਪ੍ਰੋਬਲਮ ਵੀ ਲਗਾਤਾਰ ਚੱਲਦੀ ਰਹਿੰਦੀ ਬਾਈ। ਬੀ ਕੰਪਲੈਕਸ ਜ਼ਿੰਕ ਲਿਆ, ਉਸ ਤੋਂ ਬਾਅਦ ਮੈਂ ਆਹ ਲਿਆ ਜੀ ਡਾਈ ਡਾਈਕਲੋਰਾਈਡਨ, ਠੀਕ ਹੈ। ਉਸ ਤੋਂ ਬਾਅਦ ਮੈਂ ਲਿਆ ਪੈਰਾਸੀਟਾਮੋਲ। ਆਹ ਤਿੰਨ ਟੈਬਲੇਟ ਲੈ ਕੇ ਆਇਆ ਆਪਣੇ ਲਈ ਵੀ। ਹੁਣ ਰੋਟੀ ਪਾਣੀ ਖਾ ਕੇ ਫੇਰ ਇਹ ਖਾਂਦੇ ਹਾਂ ਬਾਈ। ਤੇ ਦੁਬਾਰਾ ਜਿਵੇਂ ਫੇਰ ਤੋਂ ਨਾ ਹੱਥ ਪੈਰ ਬਹੁਤ ਦਰਦ ਹੋਣ ਲੱਗ ਪਏ ਆ। ਤੇ ਚਲੋ ਬਾਈ ਰੋਟੀ ਬਣ ਗਈ ਹੋਈ ਹੈ, ਰੋਟੀ ਖਾਂਦੇ ਹਾਂ ਤੇ ਫਿਰ ਫਿਰ ਦਵਾਈ ਖਾ ਕੇ ਸੌਂਦੇ ਜੀ। ਇਹਨੂੰ ਵੀ ਵਿਚਾਰੇ ਨੂੰ ਦਵਾਈ ਦਿੰਦੇ ਹਾਂ ਰੋਟੀ ਖਵਾ ਕੇ। ਤੇ ਜੀ ਆਪਣਾ ਵੈਸੇ ਅੱਜ ਦਾ ਦਿਨ ਕੁੱਲ ਮਿਲਾ ਕੇ ਬਹੁਤ ਹੀ ਸੋਹਣਾ ਲੰਘ ਗਿਆ। ਕੋਈ ਗੱਲ ਨਹੀਂ, ਦੁੱਖ ਤਕਲੀਫ ਆਉਂਦੇ ਹੀ ਰਹਿੰਦੇ ਨੇ, ਇਹ ਤੇ ਚੱਲਦੇ ਰਹਿਣੇ ਜੀ, ਜ਼ਿੰਦਗੀ ਹੈ। ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਆਉਣੇ ਹੀ ਰਹਿਣੇ ਚਾਹੀਦੇ ਆ ਬਈ। ਬੰਦੇ ਨੂੰ ਜ਼ਿੰਦਗੀ ਦਾ ਤਾਂ ਅਹਿਸਾਸ ਹੁੰਦਾ ਵਾ। ਤੇ ਪਰਮਾਤਮਾ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਜੀ, ਸਾਰਿਆਂ ਘਰਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਘਰਾਂ ਦੇ ਵਿੱਚ ਸਾਰੀਆਂ ਦੁੱਖ ਤਕਲੀਫਾਂ ਦੂਰ ਹੋਣ। ਇਸੇ ਆਸ ਉਮੀਦ ਨਾਲ ਅੱਜ ਦੀ ਵੀਡੀਓ ਸਮਾਪਤ ਕਰਦਾ ਜੀ। ਮਿਲਦਾ ਕੱਲ੍ਹ ਇੱਕ ਨਵੀਂ ਵੀਡੀਓ ਨਾਲ, ਇੱਕ ਨਵੀਂ ਸਵੇਰ ਨਾਲ। ਆਪਣਾ ਖਿਆਲ ਰੱਖਣਾ ਜੀ, ਹਮੇਸ਼ਾ ਖੁਸ਼ ਰਹਿਣਾ ਜੀ।